ਪੁਰਾਣਾ ਹੋ ਗਿਆ ਚੋਲਾ, ਇਹਨੂੰ ਛੱਡਣਾ ਹੁਣ, ਕਿਉਂਕਿ ਪੁਰਾਣੇ ਬਸਤਰ ਨਾਲ ਕੋਈ ਸਿਆਣਾ ਆਦਮੀ ਹਿੱਤ ਨਹੀਂ ਕਰਿਆ ਕਰਦਾ। ਪੁਰਾਣਾ ਲਾਹ ਦਿੰਦਾ, ਨਵਾਂ ਪਹਿਨ ਲੈਂਦਾ, ਨਹੀਂ ਤਾਂ ਨਾ ਪਹਿਨਦਾ। ਸਰੀਰ ਚੋਲਾ ਹੈ ਆਤਮਾ ਦਾ। ਸਤਪੁਰਸ਼ ਅਗਿਆਨੀ ਜਿਹੜਾ ਭੁੱਲਿਆ ਹੈ ਆਪਣੇ ਆਪੇ ਤੋਂ, ਉਹ ਆਪਣੇ ਆਪ ਨੂੰ 3.5 ਹੱਥ ਦਾ ਦੇਹ ਮਾਤਰ ਮੰਨਦਾ ਹੈ। ਦਰਅਸਲ ਇਹ ਉਹਦੀ ਭੁੱਲ ਹੈ, ਉਹਦੀ ਗਲਤੀ ਹੈ, ਬੜੀ ਭਾਰੀ ਭੁੱਲ ਹੈ, ਥੋੜ੍ਹੀ ਜਿਹੀ ਨਹੀਂ। ਜਿਹੜਾ ਆਪਣੇ ਆਪੇ ਨੂੰ ਜਾਣਦਾ ਹੈ, ਉਹ ਆਪਣੇ ਆਪ ਨੂੰ ਆਤਮਾ ਜਾਣਦਾ ਹੈ, ਦੇਹ ਨੂੰ ਚੋਲਾ ਸਮਝਦਾ ਹੈ, ਇਸ ਨੂੰ ਇੱਕ ਬਸਤਰ ਸਮਝਦਾ ਹੈ, ਇਸ ਬਸਤਰ ਨੂੰ ਫਟਣਾ ਇਹ ਸਗੋਂ ਸੁਭਾਗ ਮੰਨਦਾ ਹੈ। ਸੋ ਇਸ ਕਰਕੇ ਭਾਈ ਹੁਣ ਇਹ ਸਰੀਰ ਰੂਪੀ ਪੁਰਾਣਾ ਚੋਲਾ ਹੋ ਗਿਆ, ਇਸ ਨੂੰ ਛੱਡਣਾ ਹੈ।
ਦਿਨ ਥੋੜ੍ਹੇ ਰਹਿ ਗਏ, ਹੋਇਆ ਪੁਰਾਣਾ ਚੋਲਾ, ਦਿਨ ਥੋੜ੍ਹੇ ਰਹਿ ਗਏ, ਹੋਇਆ।